K T V channel ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਹਾਂ ਪੱਤਰਕਾਰ ਗੋਬਿੰਦ ਸੁਖੀਜਾ। ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ, ਜਿੱਥੇ ਕਿ ਸ਼ਾਹਕੋਟ ਫਿਲਮ ਦੀ ਪ੍ਰੀਮੀਅਰ ਮੌਕੇ ਅਸੀਂ ਉਹਨਾਂ ਦੇ ਨਾਲ, ਕਲਾਕਾਰਾਂ ਨਾਲ, ਗੁਰੂ ਰੰਧਾਵਾ ਜੀ ਅਤੇ ਹੋਰ ਕਾਫੀ ਸਾਰੇ ਕਲਾਕਾਰ ਬੰਬੇ ਤੋਂ ਵੀ ਆਏ ਹੋਏ ਨੇ, ਘੁੱਲੇ ਸ਼ਾਹ ਜੀ ਵੀ ਆਏ ਹੋਏ ਨੇ। ਆਓ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਹਾਂ ਤੇ ਨਾਲੇ ਦੇਖਦੇ ਹਾਂ ਉਹਨਾਂ ਨਾਲ ਪ੍ਰੀਮੀਅਰ ਮੌਕੇ ਫਿਲਮ ਦਾ ਮਾਣਦੇ ਹਾਂ ਆਨੰਦ।
ਇਸ ਹਾਲ ਦੇ ਵਿੱਚ ਸ਼ਾਮਲ ਔਰ ਅੱਜ ਸਾਡੇ ਸਾਰਿਆਂ ਦੇ ਗੁਰੂ ਕੇਵਲ ਧਾਲੀਵਾਲ ਜੀ ਸਾਡੇ ਨਾਲ ਨੇ, ਜਿਨ੍ਹਾਂ ਦੇ ਕਰਕੇ ਅੱਜ ਅਸੀਂ ਇੱਥੇ ਖੜੇ ਆ।
Child booster seat cushions are available at this cinema. Please contact the duty manager for assistance.
ਸੋ ਵਿਸ਼ੇਸ਼ ਤੌਰ ਤੇ Thanks ਹੈ ਸਾਰਿਆਂ ਨੂੰ। ਸੋ ਅੱਜ ਅੰਮ੍ਰਿਤਸਰੀਆਂ ਦੀ ਫਿਲਮ ਆ ਤੇ ਸਾਡਾ ਅੰਮ੍ਰਿਤਸਰੀਆ ਛਾ ਜਾਵੇ ਇਸ ਤਰ੍ਹਾਂ ਦਾ, ਸਾਰਿਆਂ ਨੇ ਆਪਣੇ ਮੀਡੀਆ ਤੇ ਅਪਡੇਟ ਕਰਨਾ। So best of luck Guru, best of luck Guru Shabad, Sinder ma'am and Rajiv Dhingra, Hardeep Gill ji, ਸਾਰੀ ਟੀਮ ਤੇ ਦਲਜੀਤ ਅਰੋੜਾ ਭਾਜੀ, ਫਰਿਸ਼ਤਾ ਜੀ, ਸਾਡੇ ਅਹ, ਮਹਾਂਵੀਰ ਭੁੱਲਰ ਜੀ, ਬਹੁਤ ਸਾਰੇ ਐਕਟਰ ਤੁਸੀਂ ਬਾਹਰ ਨਿਕਲੋਗੇ ਤੁਹਾਨੂੰ ਦਿਸਣਗੇ।
ਭਾਈ ਨੂੰ, Hardeep ਭਾਈ ਨੂੰ best of luck.
ਸਾਰੇ ਜਣੇ ਅੱਜ ਆਏ ਨੇ ਜਿਨ੍ਹਾਂ ਦਾ ਨਾਮ ਮੈਂ ਲੈ ਰਹੀ।
ਮੈਂ ਇਹ ਨਾ ਹੋਏ ਵੇਖਣ ਲਈ ਬਾਹਰ ਹੁਣੇ ਚੱਲ ਜਾਣ ਸਾਰੇ।
ਇੱਥੇ ਬੈਠੇ ਨੇ, ਇੱਥੇ ਬੈਠੇ ਨੇ, ਸਾਰਿਆਂ ਨਾਲ ਫੋਟੋ ਵੀ ਖਿਚਾ ਕੇ ਜਾਵਾਂਗੇ ਆਪਾਂ।
ਹੁਣ ਬਹਿ ਜਾਓ ਸਾਰੇ ਜਣੇ, ਨਜ਼ਾਰੇ ਲਓ।
ਸੋ thank you.
ਹਾਂ, ਲੱਗੀ ਆ। ਸੋ ਏਦਾਂ ਸਪੋਰਟ ਕਰਦੇ ਰਹੋ ਪੰਜਾਬੀ ਸਿਨੇਮੇ ਨੂੰ। ਆਪਾਂ ਕੋਸ਼ਿਸ਼ ਕਰਾਂਗੇ ਹੋਰ ਵਧੀਆ ਵਧੀਆ ਫਿਲਮਾਂ ਲੈ ਕੇ ਅੱਗੇ ਆਈਏ।
ਨਹੀਂ, ਦੂਸਰਾ ਭਾਗ ਬਣੇਗਾ ਇਸ ਫਿਲਮ ਦਾ?
ਦੂਸਰਾ ਭਾਗ ਤੁਸੀਂ ਜਿੱਧਰ ਪੈਸੇ ਦੋ ਉਧਰ ਬਣਾ ਦਿਓ।
ਭਾਜੀ ਕੀ ਭਾਜੀ ਭਾਜੀ ਮੈਂ ਫੋਟੋ ਖਿਚਾਣੀ, ਫੋਟੋ।